ਗੁਰਦਾਸਪੁਰ ਦੇ ਇੱਕ ਨੌਜਵਾਨ ਦੀ ਸੜਕ ਹਾਦਸੇ ਵਿੱਚ ਟੁੱਟ ਗਈ ਸੀ ਲੱਤ। ਪਰਿਵਾਰ ਤੇ ਟੁੱਟਿਆ ਸੀ ਦੁੱਖਾਂ ਦਾ ਪਹਾੜ, ਪਰ ਪਰਿਵਾਰ ਦਾ ਇੱਕ ਲੋਤਾ ਸਹਾਰਾ ਸੀ ਹਰਪਿੰਦਰ ਸਿੰਘ। ਹੁਣ ਪਰਿਵਾਰ ਦਾ ਘਰ ਦਾ ਗੁਜ਼ਾਰਾ ਕਰਨਾ ਵੀ ਬਹੁਤ ਔਖਾ ਹੋ ਗਿਆ ਹੈ। ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਹਰਪਿੰਦਰ ਸਿੰਘ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਕੰਮ ਤੋਂ ਘਰ ਆ ਰਿਹਾ ਸੀ ਤਾਂ ਅਚਾਨਕ ਉਸ ਦੀ ਸੜਕ ਦੁਰਘਟਨਾ ਵਿੱਚ ਇੱਕ ਲੱਤ ਟੁੱਟ ਗਈ। ਉਹਨਾਂ ਨੇ ਕਿਹਾ ਕਿ ਪੂਰੇ ਪਰਿਵਾਰ ਦਾ ਗੁਜ਼ਾਰਾ ਮੇਰੇ ਸਿਰ ਤੇ ਚੱਲਦਾ ਹੈ ਅਤੇ ਮੇਰੇ ਜ਼ਖਮੀ ਹੋਣ ਤੋਂ ਬਾਅਦ ਮੇਰੇ ਪਿਤਾ ਜੀ ਵੀ ਵੱਲੋਂ ਆਪਣੀ ਜਗ੍ਹਾ ਵੇਚ ਕੇ ਮੇਰਾ ਇਲਾਜ ਕਰਵਾਇਆ ਗਿਆ, ਪਰ ਇਲਾਜ ਸਹੀ ਨਹੀਂ ਹੋਇਆ। ਇਸ ਕਰਕੇ ਸਾਡੀ ਪਰਿਵਾਰਕ ਮੈਂਬਰ ਬਹੁਤ ਦੁਖੀ ਹਨ, ਜਿਸ ਤੋਂ ਬਾਅਦ ਅਸੀਂ ਦਿਨੇਸ਼ ਬੱਬੂ, ਜੋ ਕਿ ਭਾਜਪਾ ਦੇ ਉਮੀਦਵਾਰ ਹਨ, ਉਹਨਾਂ ਤੱਕ ਪਹੁੰਚ ਕੀਤੀ ਅਤੇ ਆਪਣਾ ਦੁੱਖ ਦੱਸਿਆ, ਜਿਸ ਤੋਂ ਬਾਅਦ ਉਹਨਾਂ ਨੇ ਭਰੋਸਾ ਦਿੱਤਾ ਕਿ ਮੈਂ ਤੁਹਾਡੀ ਮਦਦ ਕਰਾਂਗਾ। ਤੇ ਹਰਪਿੰਦਰ ਸਿੰਘ ਨੇ ਕਿਹਾ ਕਿ ਮੇਰਾ ਸਾਰਾ ਇਲਾਜ ਪੀਜੀਆਈ ਹੋਣਾ ਸੀ ਅਤੇ ਸਾਡੇ ਕੋਲ ਰੋਟੀ ਖਾਣ ਦੇ ਵੀ ਪੈਸੇ ਨਹੀਂ ਸਨ, ਪਰ ਇਲਾਜ ਕਿਵੇਂ ਕਰਵਾਉਂਦੇ? ਉਹਨਾਂ ਨੇ ਕਿਹਾ ਕਿ ਦਿਨੇਸ਼ ਬੱਬੂ ਵੱਲੋਂ ਮੇਰਾ ਇਲਾਜ ਕਰਵਾਇਆ ਜਾ ਰਿਹਾ ਹੈ। ਉਹਨਾਂ ਨੇ ਇੱਕ ਪਰਿਵਾਰਕ ਮੈਂਬਰ ਮੈਨੂੰ ਪੀਜੀਆਈ ਲੈ ਕੇ ਜਾਂਦਾ ਹੈ ਅਤੇ ਉੱਥੋਂ ਸਾਰਾ ਇਲਾਜ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ।
ਮੇਰਾ ਨਾਮ ਹਰਪਿੰਦਰ ਸਿੰਘ ਜੀ, ਬਸੰਤਕੋਟ ਪਿੰਡ ਜੀ।
ਕੀ ਸਰ ਦੁਰਘਟਨਾ ਹੋਈ ਸੀ, ਐਕਸੀਡੈਂਟ ਹੋ ਗਿਆ?
ਮੈਂ ਸਰ ਜੀ ਇੱਥੇ ਨਾ ਫਾਈਨੈਂਸ ਦਾ ਕੰਮ ਕਰਦਾ ਸੀ ਅਤੇ ਗੁਰਦਾਸਪੁਰ ਨੂੰ ਇੱਧਰ ਦੀਨਾ ਨਗਰ ਤੱਕ ਜਾਂਦਾ ਹੁੰਦਾ ਸੀ ਅਤੇ ਉਹ ਇੱਕ ਦਿਨ ਰਸਤੇ ਵਿੱਚ ਆ ਰਿਹਾ ਸੀ ਮੈਂ ਅਤੇ ਉਹਦਾ ਮੋਟਰਸਾਈਕਲ ਇੱਕ ਰੋਂਗ ਸਾਈਡ ਤੋਂ ਲਿਆ ਕੇ ਮੁੰਡਾ ਮਾਰ ਗਿਆ ਸੀ ਮੋਟਰਸਾਈਕਲ। ਮੇਰੀ ਲੱਤ ਟੁੱਟ ਗਈ ਇੱਥੋਂ, ਹੱਡੀ ਟੁੱਟ ਗਈ ਲੱਤ ਦੀ ਮੇਰੀ ਦੀ।
ਸਰ, ਉਹ ਸਮੱਸਿਆ ਕੀ ਆ ਰਹੀ ਹੈ ਮੇਨ ਇਲਾਜ?
ਸਮੱਸਿਆ ਇਹ ਆ ਰਹੀ ਜੇ ਕਿ ਨਾ ਤਾਂ ਇੱਕ ਸਹੀ ਤਰ੍ਹਾਂ ਚੱਲਿਆ ਜਾਂਦਾ ਜੇ ਮੇਰੇ ਕੋਲ ਅਤੇ ਇੱਕ ਪੈਰ ਵੀ ਥੋੜ੍ਹਾ ਉੱਚਾ ਹੋ ਗਿਆ, ਲੱਤ ਵੀ ਟੇਢੀ ਹੋ ਗਈ, ਨਾ ਗੋਡਾ ਫੋਲਡ ਹੁੰਦਾ ਜੇ, ਯਾਨੀ ਕਿ ਆਪਰੇਟ ਜਿਹੜਾ ਸਕਸੈਸ ਨਹੀਂ ਹੋਇਆ, ਸਹੀ ਨਹੀਂ ਹੋਇਆ ਹੈਗਾ।
ਕਿੰਨਾ ਖਰਚਾ ਆ ਗਿਆ?
ਖਰਚਾ 2-3 ਲੱਖ ਰੁਪਈਆ ਆ ਗਿਆ ਜੀ।
ਕਦੋਂ ਹੋਇਆ ਮੈਡਮ ਐਕਸੀਡੈਂਟ?
ਐਕਸੀਡੈਂਟ 8 ਮਾਰਚ ਨੂੰ ਹੋਇਆ ਸੀ 2023 'ਚ।
ਦੋ ਤੇ ਸਰ, ਕਿਵੇਂ ਹੁਣ ਮਤਲਬ ਵੀ ਜਦੋਂ ਤੁਸੀਂ ਕਹਿ ਰਹੇ ਹੋ ਆਪਰੇਟ 2-3 ਲੱਖ ਆ ਗਿਆ, ਤੇ ਕਿਵੇਂ ਉਹ ਪੈਸੇ ਅਰੇਂਜ ਕੀਤੇ ਗਏ ਜਾਂ ਕੀ ਕੀ ਸਾਰੀ ਗੱਲਬਾਤ ਹੋਈ ਸੀ?
ਪੈਸੇ ਅਰੇਂਜ ਤਾਂ ਭਾਅ ਜੀ ਥੋੜ੍ਹੀ ਜ਼ਮੀਨ ਹੈਗੀ ਸੀ ਥੋੜ੍ਹੀ ਜਿਹੀ, ਤਾਂ ਹੀ ਥੋੜ੍ਹਾ ਜਿਹਾ ਉਹ ਵੇਚਿਆ ਜੇ ਅਤੇ ਉਹ ਵੇਚ ਕੇ ਅਤੇ ਇਲਾਜ ਕਰਾਇਆ ਜੀ, ਕਿਉਂਕਿ ਘਰ ਦਾ ਖਰਚਾ ਤਾਂ ਮੇਰੇ ਸਿਰ 'ਤੇ ਸਾਰਾ ਚੱਲਦਾ ਸੀ। ਮੈਂ 5-6 ਹਜ਼ਾਰ ਜੋਬ 'ਤੇ ਲੱਗਾ ਹੋਇਆ ਸੀ, ਪਰ ਉਸ ਤੋਂ ਬਾਅਦ ਤਾਂ ਸਾਰਾ ਹੀ ਹੁਣ ਕੰਮ ਖਰਾਬ ਹੋ ਗਿਆ।
ਤੇ ਉਸ ਤੋਂ ਬਾਅਦ ਫਿਰ ਇਹ ਆਪਰੇਟ ਸਕਸੈਸ ਨਹੀਂ ਹੋਇਆ, ਹੁਣ ਕੀ ਅੱਗੇ ਪ੍ਰੋਸੈਸ ਆ, ਕਿੱਥੇ ਇਲਾਜ ਚੱਲ ਰਿਹਾ ਤੁਹਾਡਾ?
ਹੁਣ ਤਾਂ PGI ਚੱਲ ਰਿਹਾ ਜੀ ਇਲਾਜ, ਹੁਣ ਦਿਨੇਸ਼ ਬੱਬੂ ਜੀ ਹੁਣਾਂ ਨੇ ਕਰਾਇਆ ਇਲਾਜ ਮੇਰਾ।
ਜਿਹੜੇ ਕੈਂਡੀਡੇਟ ਨੇ?
ਕੈਂਡੀਡੇਟਾਂ ਦੇ BJP ਦੇ ਨੇ।
ਕਿਵੇਂ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਗੱਲਬਾਤ ਇੱਦਾਂ ਹੀ, ਇੱਕ ਵਾਰੀ ਗਏ ਸੀ, ਦਿਨੇਸ਼ ਬੱਬੂ ਜੀ ਬਾਰੇ ਸੁਣਿਆ ਸੀ, ਇੱਦਾਂ ਹੀ ਨਿਊਜ਼ 'ਤੇ ਵੀ ਸੁਣਦੇ ਰਹਿੰਦੇ ਸੀ ਕਿ ਬਹੁਤ ਵਧੀਆ ਬੰਦੇ ਨੇ। ਇੱਕ ਵਾਰੀ ਅਸੀਂ ਗਏ ਸੀ ਉਹਨਾਂ ਦੇ ਕੋਲ ਅਤੇ ਉਹਨਾਂ ਨੂੰ ਜਾ ਕੇ ਆਪਾਂ ਆਪਣੀ ਮੁਸ਼ਕਲ ਦੱਸੀ ਦਿਨੇਸ਼ ਬੱਬੂ ਜੀ ਨੂੰ ਆਪਣੀ ਮੁਸ਼ਕਲ ਦੱਸੀ। ਦਿਨੇਸ਼ ਬੱਬੂ ਜੀ ਨੇ ਉਸੇ ਟਾਈਮ ਹੀ ਸਾਰਾ ਮੇਰਾ ਟਰੀਟਮੈਂਟ ਜੋ ਵੀ ਕਰਨਾ ਉਹਨਾਂ ਉਸੇ ਟਾਈਮ ਫੋਨ ਕਰਕੇ ਸਾਰਿਆਂ ਨੂੰ ਕਹਿ ਕੇ ਉਹਨਾਂ ਨੇ ਆਪਣਾ ਘਰ ਦਾ ਮੈਂਬਰ ਇੱਕ ਲਾਇਆ, ਫਿਰ ਉਹ PGI ਲੈ ਕੇ ਜਾਂਦਾ ਰਿਹਾ ਜੀ। ਹੁਣ ਉਹ ਸਾਰਾ ਕਰਦੇ ਨੇ ਦਿਨੇਸ਼ ਬੱਬੂ ਜੀ।
ਟ੍ਰੀਟਮੈਂਟ ਸਾਰਾ ਤੁਹਾਡਾ ਪੀਜੀ?
ਹਾਂਜੀ, PGI ਕਰਦੇ ਨੇ ਦਿਨੇਸ਼ ਬੱਬੂ। ਹਾਂਜੀ, ਚੱਲ ਰਿਹਾ ਜੀ।
ਖਰਚਾ ਸਾਰਾ ਉਹਦਾ?
ਦਿਨੇਸ਼ ਬੱਬੂ ਜੀ ਹੁਣੀ ਕਰਨੇ ਨੇ।
ਕੀ ਕਰ ਖਰਚਾ?
ਹਾਂਜੀ, ਬਹੁਤ ਵਧੀਆ ਬੰਦੇ ਨੇ, ਨਾਈਸ ਬੰਦੇ ਨੇ। ਇੱਥੋਂ ਤੱਕ ਕਿ ਤੁਹਾਨੂੰ ਵੀ ਪਤਾ ਵੀ ਹੁਣ ਇਲੈਕਸ਼ਨਾਂ ਦਾ ਸਮਾਂ ਚੱਲ ਰਿਹਾ ਵਾ ਅਤੇ ਕਿਸੇ ਕੋਲ ਵੀ ਟਾਈਮ ਹੈ ਨਹੀਂ ਆ, ਅਤੇ ਫਿਰ ਵੀ ਉਹਨਾਂ ਨੇ ਆਪਣੇ ਪਰਿਵਾਰਕ ਮੈਂਬਰ ਦੀ ਇੱਕ ਡਿਊਟੀ ਲਾਈ ਹੋਈ ਆ। ਉਹ ਵੀ ਬਹੁਤ ਵਧੀਆ ਨਾਈਸ ਬੰਦੇ ਨੇ ਜਿਹੜੇ ਜਾਂਦੇ ਨੇ। ਉਹ ਉੱਥੋਂ ਤੱਕ ਚੰਡੀਗੜ੍ਹ ਲੈ ਕੇ ਜਾਂਦੇ ਨੇ, ਲੈ ਕੇ ਆਉਂਦੇ ਨੇ। ਜੋ ਵੀ ਟਰੀਟਮੈਂਟ ਉੱਥੇ ਕਰਨਾ ਵਾ, ਸਾਰਾ ਕੁਝ ਉਹੀ ਕਰਦੇ ਨੇ ਜੀ। ਮੈਂ ਇਹੋ ਅਪੀਲ ਕਰਨਾ ਚਾਹੁੰਦਾ ਵੀ ਦਿਨੇਸ਼ ਸਿੰਘ ਬੱਬੂ ਜੀ ਦੇ ਨਾਲ ਜੁੜੋ, ਬਹੁਤ ਹੀ ਜ਼ਮੀਨ ਨਾਲ ਜੁੜੇ ਹੋਏ ਬੰਦੇ ਨੇ, ਜੋ ਮੇਰੀ ਮਦਦ ਇੱਥੋਂ ਤੱਕ ਕਰ ਸਕਦੇ ਨੇ, ਮੈਨੂੰ ਲੈ ਕੇ ਜਾ ਸਕਦੇ ਨੇ PGI, ਮੇਰਾ ਇਲਾਜ ਕਰਾ ਸਕਦੇ ਨੇ। ਉਹ ਦੁਨੀਆ ਦਾ ਉਹ ਭਲਾ ਕਰਨਗੇ। ਵੱਧ ਤੋਂ ਵੱਧ ਦੁਨੀਆ ਨੂੰ ਇਹਦੇ ਨਾਲ ਜੁੜਨਾ ਚਾਹੀਦਾ।
ਬਾਕੀ ਇਹ ਕੋਈ ਸਮਾਜ ਸੇਵੀ?
ਉਹਨਾਂ ਨੂੰ ਇਹੋ ਅਪੀਲ ਕਰਦੇ ਹਾਂ ਕਿ ਜੇ ਤੁਹਾਡੇ ਕੋਲ ਹੋ ਸਕਦਾ ਤਾਂ ਮਦਦ ਕਰ ਦਿਓ।
ਹਾਂਜੀ, ਮੇਰਾ ਨਾਮ ਗਗਨਦੀਪ ਕੌਰ ਹੈ। ਅਸੀਂ ਪਿੰਡ ਬਸੰਤਕੋਟ ਦੇ ਰਹਿਣ ਵਾਲੇ ਹਾਂ। ਹਰਪਿੰਦਰ ਸਿੰਘ ਮੇਰੇ ਹਸਬੈਂਡ ਜੀ। ਮੇਰੇ ਹਸਬੈਂਡ ਦੇ ਸਾਡੀ ਮੈਰਿਜ ਨੂੰ 4 ਸਾਲ ਹੋ ਗਏ ਸੀਗੇ। ਉਸ ਤੋਂ ਬਾਅਦ ਇਹ ਮਤਲਬ ਇਸ ਤਰ੍ਹਾਂ ਹੀ ਲੋਕਲ ਹੀ ਕੰਮ ਕਰਦੇ ਸੀਗੇ ਫਾਈਨੈਂਸ ਦਾ। ਉਹਦੇ ਵਿੱਚ ਇਹ ਨਾ ਗੁਰਦਾਸਪੁਰ ਗਏ ਸੀ, ਜਿਹਦੇ ਵਿੱਚ ਇਹਨਾਂ ਦਾ ਇੱਕ ਸੜਕ 'ਤੇ ਐਕਸੀਡੈਂਟ ਹੋ ਗਿਆ। ਉਸ ਤੋਂ ਬਾਅਦ ਇਹਨਾਂ ਦੇ ਵਿਚਾਰਿਆਂ ਦਾ ਕੰਮ ਤਾਂ ਬਿਲਕੁਲ ਬੰਦ ਹੀ ਹੋ ਗਿਆ ਸੀ। ਸਾਡਾ ਬੱਚਾ ਇੱਕ 3 ਮਹੀਨੇ ਦਾ ਸੀਗਾ।
ਜਦੋਂ ਇੱਕ ਜੱਗ
ਬਹੁਤ ਹੀ ਜ਼ਿਆਦਾ ਮੁਸ਼ਕਲ, ਕਿਉਂਕਿ ਸਾਡੇ ਘਰ ਵਿੱਚ ਹੋਰ ਕੋਈ ਲੇਡੀਜ਼ ਵੀ ਨਹੀਂ ਹੈਗੀ ਜਿਹੜੀ ਮੇਰੇ ਬੱਚੇ ਨੂੰ ਨਾਲ ਸਾਂਭ ਸਕਦੀ। ਹੋਸਪਿਟਲ ਆਉਣਾ, ਇਹਨਾਂ ਨੂੰ ਵੇਖਣਾ, ਨਾਲ ਫਿਰ ਘਰ ਵਿੱਚ ਆਣ ਕੇ ਸਾਰਾ ਕੁਛ ਕਰਨਾ, ਬੱਚੇ ਨੂੰ ਸਾਂਭਣਾ ਬੜਾ ਔਖਾ ਹੋ ਗਿਆ ਸੀ ਮੇਰੇ ਲਈ। ਉਸ ਤੋਂ ਬਾਅਦ ਨਾ ਤਾਂ ਸਾਡੇ ਕੋਲੋਂ ਇੰਨੀ ਜ਼ਿਆਦਾ ਮਤਲਬ ਪੈਸੇ ਪ੍ਰਤੀ ਅਸੀਂ ਕੋਈ ਤਗੜੇ ਹੀ, ਨਾ ਸਾਡੇ ਕੋਲ ਕੁਛ ਹੈ ਹੀ ਇਹੋ ਜਿਹੀ ਕੋਈ ਪ੍ਰੋਪਰਟੀ ਜੋ ਅਸੀਂ ਦੇ ਕੇ ਕਿ ਇਹਨਾਂ ਦਾ ਚੰਗੀ ਤਰ੍ਹਾਂ ਇਲਾਜ ਕਰਵਾ ਸਕਦੇ। ਇਸ ਲਈ ਅਸੀਂ ਫਿਰ ਇੱਕ ਗੁਰਦਾਸਪੁਰ ਹੀ ਹੋਸਪਿਟਲ ਵਿੱਚ ਇਹਨਾਂ ਦਾ ਇਲਾਜ ਕਰਵਾਇਆ। ਮਨੀ ਤਾਂ ਸਾਡੇ ਕੋਲੋਂ ਨਹੀਂ ਹੈਗੀ ਵੀ, ਉਹਦੇ ਨਾਲ ਅਸੀਂ ਇਸ ਤਰ੍ਹਾਂ ਹੀ ਘਰ ਦਾ ਥੋੜ੍ਹਾ ਬਹੁਤਾ ਥਾਂ ਜ਼ਮੀਨ ਵੇਚ ਕੇ ਅਤੇ ਇਲਾਜ ਕਰਵਾਇਆ ਸੀ ਇਹਨਾਂ ਦਾ। ਹੁਣ 1.5 ਸਾਲ ਹੋ ਗਿਆ ਜੀ, ਇਹਨਾਂ ਦਾ ਇਲਾਜ ਬਿਲਕੁਲ ਸਹੀ ਨਹੀਂ ਹੋਇਆ ਉਸ ਹੋਸਪਿਟਲ ਵਿੱਚ। ਫਿਰ ਇਹਨਾਂ ਦੀ ਹੁਣ ਲੱਤ ਵਿੱਚ ਨਾ ਥੋੜ੍ਹੀ ਮਤਲਬ ਦਰਦ ਹੋਣ ਲੱਗ ਪਈ, ਜਿਸ ਤੋਂ ਬਾਅਦ ਅਸੀਂ ਕਈ ਹੋਸਪਿਟਲਾਂ ਵਿੱਚ ਵਿਖਾਇਆ। ਹੋਸਪਿਟਲ ਵਾਲਿਆਂ ਨੇ ਸਾਨੂੰ ਦੱਸਿਆ ਕਿ ਇਹਨਾਂ ਦਾ ਮਤਲਬ ਇਲਾਜ ਦੁਬਾਰਾ ਫੇਰ ਹੋਣਾ ਵਾ, ਸਰਜਰੀ ਹੋਣੀ ਹੈ ਲੱਤ ਦੀ। ਅਤੇ ਜਦੋਂ ਸਾਨੂੰ ਸਾਰੇ ਜਣੇ ਖਰਚਾ ਦੱਸਦੇ ਸੀ ਤਾਂ ਅਸੀਂ ਚੁੱਪ ਕਰਕੇ ਮਤਲਬ ਘਰ ਆ ਜਾਂਦੇ ਸੀ, ਕਿਉਂਕਿ ਸਾਡੇ ਕੋਲੋਂ ਇੰਨੇ ਪੈਸੇ ਹੈ ਨਹੀਂ ਸੀ ਜਿਹਦੇ ਕਾਰਨ ਅਸੀਂ ਇਹਨਾਂ ਦਾ ਇਲਾਜ ਕਰਵਾ ਸਕਦੇ। ਫਿਰ ਇੱਕ ਦਿਨ ਸਾਡੇ ਘਰ ਮਤਲਬ ਭਾਅ ਜੀ ਦਿੱਲੀ ਤੋਂ ਆਏ ਸੀਗੇ, ਮਤਲਬ ਪ੍ਰੈਸ ਰਿਪੋਰਟਰ ਸੀਗੇ ਉਹ। ਉਹਨਾਂ ਨੇ ਜਦੋਂ ਆਣ ਕੇ ਇਹਨਾਂ ਦੀ ਕੰਡੀਸ਼ਨ ਵੇਖੀ ਕਿ ਬੈੱਡ 'ਤੇ ਬੈਠੇ ਸੀਗੇ, ਬਸ ਥੱਲੇ ਉਤਰੇ ਅਤੇ ਇਹਨਾਂ ਕੋਲ ਮਤਲਬ ਤੁਰਿਆ ਨਹੀਂ ਜਾਂਦਾ ਹਾਕੀ ਤੋਂ ਬਿਨਾਂ ਬਿਲਕੁਲ ਹੀ। ਫਿਰ ਉਹਨਾਂ ਨੇ ਉਸ ਟਾਈਮ ਸਾਡੀ ਮਤਲਬ ਪਿਕ ਵਗੈਰਾ ਇਹਨਾਂ ਦੀਆਂ ਕਲਿੱਕ ਕੀਤੀਆਂ ਅਤੇ ਜਾ ਕੇ ਉਹਨਾਂ ਨੇ ਪਠਾਨਕੋਟ ਵਿਖਾਈਆਂ ਦਿਨੇਸ਼ ਸਿੰਘ ਬੱਬੂ ਜੀ ਜਿਹੜੇ ਨੇ। ਉਹਨਾਂ ਨੇ ਸਾਨੂੰ ਮਤਲਬ ਅਗਲੇ ਦਿਨ ਹੀ ਬੁਲਾ ਲਿਆ ਇਹਨਾਂ ਨੂੰ, ਹਰਪਿੰਦਰ ਸਿੰਘ ਨੂੰ। ਜਦੋਂ ਉਹਨਾਂ ਨੇ ਬੁਲਾਇਆ ਤਾਂ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਕੋਈ ਟੈਨਸ਼ਨ ਨਾ ਲਓ ਵੀ ਅਸੀਂ ਤੁਹਾਡਾ ਸਭ ਕੁਛ ਜਿਹੜਾ ਇਲਾਜ ਉਹ ਫ੍ਰੀ ਕਰਵਾਵਾਂਗੇ।
ਅਤੇ ਇਹਨਾਂ ਦਾ ਇਲਾਜ ਹੁਣ ਉਹਨਾਂ ਨੇ ਦੱਸਿਆ ਗਿਆ ਸੀ ਕਿ PGI ਕਰਵਾਉਣਾ, ਤਾਂ ਸਾਡੇ ਕੋਲ ਇੰਨੇ ਜ਼ਿਆਦਾ ਮਤਲਬ ਹੈ ਨਹੀਂ ਸੀ ਪੈਸੇ ਕਿ ਜਿਹੜੇ ਅਸੀਂ ਇਹਨਾਂ ਨੂੰ PGI ਲੈ ਕੇ ਜਾ ਸਕਦੇ। ਜਿਸ ਦਿਨ ਤੋਂ ਅਸੀਂ ਬੱਬੂ ਜੀ ਹੁਣਾਂ ਨੂੰ ਮਿਲੇ ਹਾਂ, ਉਹ ਸਾਨੂੰ ਫਰੀ ਹੀ ਉੱਥੇ ਲੈ ਕੇ ਜਾਂਦੇ ਨੇ। ਟੈਸਟ ਵਗੈਰਾ ਵੀ ਉਹਨਾਂ ਨੇ ਕਰਵਾਏ ਨੇ ਅਤੇ ਇਲਾਜ ਵੱਲੋਂ ਵੀ ਉਹਨਾਂ ਨੇ ਕਹਿ ਦਿੱਤਾ ਹੈ ਕਿ ਅਸੀਂ ਇਹ ਤੁਹਾਡਾ 1 ਰੁਪਏ ਦਾ ਖਰਚਾ ਨਹੀਂ ਆਉਣ ਦਿੰਦੇ, ਜਿੰਨਾ ਵੀ ਤਾਂ ਮਤਲਬ ਇਹਨਾਂ ਦਾ ਇਲਾਜ ਵਾਸਤੇ ਪੈਸਾ ਚਾਹੀਦਾ, ਅਸੀਂ ਖੁਦ ਦੇਵਾਂਗੇ। ਅਤੇ ਉਹ ਸਾਨੂੰ
ਭੈਣ ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿਉਂਕਿ ਜ਼ਮੀਨ ਹਾਂਜੀ।
ਮਤਲਬ ਬੱਬੂ ਜੀ ਬਹੁਤ ਹੀ ਵਧੀਆ ਇਨਸਾਨ ਨੇ, ਕਿਉਂਕਿ ਸਾਡੀ ਅੱਜ ਤੱਕ ਕਿਸੇ ਨੇ ਕੋਈ ਗੱਲ ਨਹੀਂ ਸੁਣੀ ਇੱਥੇ ਆਣ ਕੇ। 1.5 ਸਾਲ ਵਿੱਚ ਸਾਨੂੰ ਪਤਾ ਅਸੀਂ ਕਿਸ ਤਰ੍ਹਾਂ ਕਿੱਥੋਂ ਚੁੱਕ ਚੁੱਕ ਕੇ ਕਿਵੇਂ ਅਸੀਂ ਆਪਣੇ ਘਰ ਦਾ ਗੁਜ਼ਾਰਾ ਕੀਤਾ। ਸਾਡੇ ਘਰ ਸੌਦੇ ਜੋਗੇ ਪੈਸੇ ਵੀ ਨਹੀਂ ਸੀ। ਨਾ ਸਾਡੇ ਕਿਸੇ ਨੇ ਪਿੰਡ ਦੇ ਨੇ ਸਰਪੰਚ ਨੇ ਸਾਨੂੰ ਪੁੱਛਿਆ, ਨਾ ਕਿਸੇ ਰਿਸ਼ਤੇਦਾਰ ਨੇ ਪੁੱਛਿਆ ਜੇ। ਮਤਲਬ ਜਿਹੜਾ ਵੀ ਕੋਈ ਹੈ ਹੀ ਥੋੜ੍ਹੀ ਬਹੁਤੀ ਮਦਦ ਕਰਨ ਜੋਗਾ, ਉਹਨਾਂ ਕੀਤੀ ਹੈ। ਦਿਨੇਸ਼ ਸਿੰਘ ਬੱਬੂ ਹੁਣੀ ਜਿਹੜੇ ਜ਼ਮੀਨ ਨਾਲ ਜੁੜੇ ਹੋਏ ਨੇ, ਅਸੀਂ ਵੀ ਉਹਨਾਂ ਦੇ ਨਾਲ ਹੀ ਹੁਣ ਜੁੜੇ ਰਹਿਣਾ ਚਾਹੁੰਦੇ। ਸਭ ਨੂੰ ਆਪਣੇ ਮਤਲਬ ਆਸ ਪਾਸ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਉਹਨਾਂ ਦੇ ਨਾਲ ਵੱਧ ਤੋਂ ਵੱਧ ਜੁੜੋ, ਉਹਨਾਂ ਨੂੰ ਵੋਟ ਪਾ ਕੇ ਅਤੇ ਜਿਤਾਓ, ਆਪਣੇ ਜ਼ਿਲ੍ਹੇ ਵਧੀਆ ਸੁਧਾਰ ਕਰਿਆ ਹੋ ਸਕੇ ਸਾਡੇ ਦਾ।
ਬਲਵੀਰ ਸਿੰਘ ਮੇਰਾ ਨਾਂ ਜੇ ਅਤੇ ਬੇਟੇ ਦੀ ਲੱਤ ਟੁੱਟ ਗਈ ਜੇ, ਸਾਰੀ ਚੂਰ ਚੂਰ ਹੱਡੀਆਂ ਜਿਹੜੀਆਂ ਨੇ ਸਭ ਪਛਾਣ ਟੁੱਟ ਕੇ ਅਤੇ ਖਿੱਲਰ ਖੁੱਲਰ ਗਈਆਂ ਜੇ ਅਤੇ ਬਹੁਤ ਤੰਗੀ ਜੇ।
ਕੀ
ਟ੍ਰੀਟਮੈਂਟ ਕਰਾਇਆ ਕੋਈ ਹੈ ਨਹੀਂ ਸੀ ਕੋਲ ਤੇ ਪੈਸਾ ਧੇਲਾ ਕੋਈ ਨਹੀਂ ਸੀ। ਤੇਰੇ ਮੇਰੇ ਵਰਗੇ ਥੋੜ੍ਹੇ ਥੋੜ੍ਹੇ ਉਧਾਰੇ ਉਧੂਰੇ ਚੁੱਕ ਕੇ ਅਤੇ ਲਏ ਪੈਸੇ ਉਧਾਰੇ ਅਤੇ ਉਹ ਤਾਂ ਹੁੰਦੇ ਨੇ।
ਕਿੰਨੇ ਕੁ ਲੱਗ ਗਏ ਜੀ ਪਹਿਲਾਂ ਟ੍ਰੀਟਮੈਂਟ?
ਸਾਰਾ 2.5 ਲੱਖ ਰੁਪਈਆ ਤਿੰਨ ਦੇ ਏੜ ਗੇੜ ਲੱਗ ਗਿਆ ਜੇ ਜਿਹੜਾ ਪਹਿਲੋਂ ਲਾਇਆ ਜੇ।
ਸਾਰੇ ਫਿਰ ਦਾ ਉਧਾਰ ਚੁੱਕ ਕੇ ਫਿਰ
ਉਧਾਰੇ ਚੁੱਕੇ, ਆਪਣੇ ਕੋਲ ਤਾਂ ਸਾਡਾ ਕੋਈ ਪੈਸਾ ਨਹੀਂ ਸੀ, ਕਿਤੇ ਕਿਤੇ 2000 ਰੁਪਈਆ ਸੀ ਸਾਰਾ ਮੇਰੇ ਕੋਲ ਝੋਨੇ ਦੀ ਸੱਟ ਲੱਗੀ ਹੈ।
ਤੇ ਆਪਰੇਸ਼ਨ ਫਿਰ ਸੈੱਟ ਨਹੀਂ ਬੈਠਿਆ, ਕੀ ਸਮੱਸਿਆ ਆਈ ਆਪਰੇਸ਼ਨ 'ਚ?
ਆਪਰੇਸ਼ਨ ਤੇ ਇੱਕ ਮੇਰੇ ਹਿਸਾਬ ਨਾਲ ਗੋਡਾ ਜਿਹੜਾ ਵਿੱਚੋਂ ਗੋਡਾ ਹੀ ਕੱਢ ਛੱਡਿਆ ਉਹਨਾਂ, ਗੋਡਾ ਕੱਢ ਛੱਡਿਆ, ਗੋਡਾ ਹੈ ਨਹੀਂ ਵਿੱਚ, ਚੱਪਣੀ ਜਿਹੜੀ ਹੈ ਨਹੀਂ ਗੀ ਵਿੱਚ, ਤੁਰਿਆ ਨੀ ਜਾਂਦਾ ਅਤੇ ਇੱਕ ਰੇਸ਼ਾ ਪੈ ਗਿਆ, ਹੁਣ ਹੱਡੀਆਂ ਟੁੱਟੀਆਂ, ਲੱਤ ਉੱਚੀ ਹੋ ਗਈ ਆ, ਬਿਲਕੁਲ ਕੰਮ ਕਰਨ ਜੋਗਾ ਤਾਂ ਹੈ ਹੀ ਨਹੀਂ ਜੇ।
ਫਿਰ ਹੁਣ ਇਹਨਾਂ ਦੀ ਇਲਾਜ ਕੀਤੀ ਗਈ?
ਹੁਣ ਗਣੇਸ਼ ਬੱਬੂ ਜੀ ਆ, ਉਹਨਾਂ ਨਾਲ ਕੀਤੀ ਸੀ ਅਤੇ ਉਹਨਾਂ ਉਹ ਇਲਾਜ ਡੇ ਜੇ ਕਰਾਉਣ, ਬਹੁਤ ਵਧੀਆ ਇਲਾਜ ਹੈ। ਉਹਨਾਂ ਨੇ ਮੁੰਡੇ ਆਪਣੇ ਦੀ ਡਿਊਟੀ ਲਾ ਤੀ ਆ ਪੱਕੀ ਅਤੇ ਉਹ ਚਾਰ ਪੰਜ ਹਾਲੇ ਉੱਥੇ ਚੰਡੀਗੜ੍ਹ PGI ਹਸਪਤਾਲ ਲੈ ਕੇ ਤੁਰ ਗਏ ਨੇ। ਜਿੰਨਾ ਖਰਚਾ ਵਾ ਰੋਟੀ ਦੀ ਕੋ ਖਰਚਾ ਕਰਨ ਦੇ ਜੇ, ਰੋਟੀ ਵੀ ਖਵਾਲਦੇ ਇਹਨਾਂ ਨੂੰ ਜਾਂਦਿਆਂ ਨੂੰ ਅਤੇ ਉੱਥੇ ਲੈ ਕੇ ਜਾਂਦੇ ਜੇ ਅਤੇ ਸਾਰਾ ਹੀ ਉੱਥੇ ਅੱਗੇ ਇਹਨਾਂ ਨੂੰ ਬਹਾਲ ਦਿੰਦੇ ਨੇ ਅਤੇ ਆਪ ਹੀ ਡਾਕਟਰਾਂ ਨੂੰ ਮਿਲ ਮੁਲ ਕੇ ਸਾਰਿਆਂ ਨੂੰ ਜਿੱਥੇ ਵੀ ਫੋਨ ਫਾਨ ਕਰਨਾ ਕਰਕੇ ਅਤੇ ਆਪ ਹੀ ਸਾਰਾ ਕੰਮ ਡੇ ਜੇ ਕਰਾਉਣ।
ਜੀ।
ਹਾਂਜੀ, ਇਹ ਗਣੇਸ਼ ਬੱਬੂ ਜੀ ਆ, ਸਾਡੇ ਘਰ ਦਾ ਖਰਚਾ ਬਹੁਤ ਔਖਾ ਚੱਲਣ ਡਿਆ, ਸੌਦੇ ਪਾਣੀ ਤੋਂ ਵੀ ਔਖੇ ਆ ਅਤੇ ਹੁਣ ਗਣੇਸ਼ ਬੱਬੂ ਜੀ ਜਿਹੜੇ ਆ ਉਹ ਸਾਰਾ ਖਰਚਾ ਡੇ ਕਰਨ ਕਰਾਉਣ ਡੇ ਨੇ ਅਤੇ ਇਹਨੂੰ ਖੜ ਕੇ ਇਲਾਜ ਡੇ ਕਰਾਉਣ, ਬਹੁਤ ਤੰਗੀ ਸੀ ਜੀ।
ਹਾਂਜੀ।
ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਮ ਲੋਕਾਂ ਨੂੰ ਵੈਸੇ ਜੇ ਸਾਡੀ ਕੋਈ ਮਦਦ ਕਰ ਸਕਦਾ ਤਾਂ ਕਰ ਸਕਦਾ।
ਜੀ ਹਾਂਜੀ।
ਹਾਂਜੀ।
ਗਣੇਸ਼ ਸਿੰਘ ਬੱਬੂ ਦੇ ਨਾਲ ਜੁੜੋ ਅਤੇ ਉਹ ਸਾਡੀ ਮਦਦ ਕਰ ਸਕਦੇ ਅਤੇ ਹੋਰ ਵੀ ਲੋਕਾਂ ਦੀ ਕਰ ਸਕਦੇ। ਪੂਰੇ ਆਪਣੇ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਲੋਕਾਂ ਨੂੰ ਆਹੁੰਦਾ ਵੀ ਜੁੜ ਸਕਦੇ ਹੋ ਤਾਂ ਜੁੜੋ ਉਹਦੇ ਨਾਲ। ਸਾਡੀ ਮਦਦ ਇੰਨੀ ਡੇ ਨੇ ਕਰਨ ਤਾਂ ਹੋਰ ਵੀ ਕਿਸੇ ਗਰੀਬ ਦੀ, ਤਗੜੇ ਦੀ ਵੀ, ਮਾੜੇ ਦੀ ਵੀ ਕਰ ਸਕਦੇ ਨੇ ਉਹ।